ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਜੀ? ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਹੈ ਡਾਕਟਰ ਸਾਹਿਬ ਵੈੜ।
ਬੱਚਾ ਕੀ ਦੇਤਾ ਇਹਨੇ?
ਬੱਸੀ ਆ ਡਾਕਟਰ ਸਾਹਿਬ।
ਚਵਾਈ ਬੜੀ ਚੰਗੀ ਹੈ ਨਾ?
ਬਾਹਲੀ ਚੰਗੀ ਚਵਾਈ ਹੈ।
ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। 94
640 ਜੀ।
640।
54198।
54198। ਲੇਵਾ ਲੂਵਾ ਦੇ ਕਰਮ ਵਾਲੀ ਦਾ ਬਹੁਤ ਆ ਬਈ, ਕਿਆ ਬਾਤ ਆ। ਥਣ ਥੁਣੀ ਬੜਾ ਚੰਗਾ ਲੱਗਿਆ।
ਬੜਾ ਚੰਗਾ ਥਣ ਥੁਣ ਲੱਗਿਆ ਹੋਇਆ ਡਾਕਟਰ ਸਾਹਿਬ ਵੈੜ ਦੇ।
ਕਿਆ ਬਾਤ ਆ ਬਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਵੈੜ ਨੂੰ 25-26 ਕਿਲੋ ਖੁੱਲ੍ਹਾ ਹੀ ਪਾਉਣਾ ਚਾਹੀਦਾ।
ਬੱਚਾ ਵੀ ਵੱਛੀ ਹੈ ਨਾ, ਵੱਛੀ ਬਹੁਤ ਚੰਗੀ ਹੈਗੀ। ਕਿਆ ਬਾਤ ਆ, ਵੈੜ ਵੀ ਚੰਗੀ ਆ, ਵੱਛੀ ਵੀ ਚੰਗੀ ਆ, ਥਣ ਵੀ ਬਹੁਤ ਚੰਗਾ, ਚਵਾਈ ਵੀ ਚੰਗੀ ਆ, ਠੰਡੀ ਸੀਲ ਆ ਭਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਜਾਇਜ਼ ਹੋ। 2 ਨੰਬਰ ਵੈੜ ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹਨੂੰ ਇਹ ਤੀਜਾ ਕੁ ਦਿਨ।
ਬੱਚਾ ਬੱਚਾ?
ਹਾਂਜੀ।
ਬੱਚਾ ਦੇਤਾ ਬਾਈ। ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਮੇਰੇ ਹਿਸਾਬ ਚ 20-22 ਕਿਲੋ ਚਵਾ ਦੂ ਵੈੜ।
ਠੀਕ ਆ, ਮੁੱਲ ਜਾਇਜ਼ ਹੀ ਹੋ?
ਹਾਂਜੀ।
ਠੀਕ ਆ ਬਾਈ। 3 ਨੰਬਰ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂਈ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹਨੂੰ ਵੀ ਦੂਜਾ ਤੀਜਾ ਦਿਨ ਹੋ ਗਿਆ।
ਬੱਚਾ ਬੱਚਾ ਦੇਤਾ ਨਾ?
ਹਾਂਜੀ।
ਮੁੱਲ ਜਾਇਜ਼ ਹੀ ਹੋ ਬਾਈ?
ਹਾਂ, ਮੁੱਲ ਜਾਇਜ਼ ਹੋ।
ਠੀਕ ਆ ਬਾਈ।